Petrol pump.
Diesel ਸਸਤਾ, ਪੈਟਰੋਲ ਮਹਿੰਗਾ।
ਆਹੋ, ਡੀਜ਼ਲ ਸਸਤਾ, ਹਾਂ। ਅੱਛਾ, ਡੀਜ਼ਲ ਹਾਂ, ਨਹੀਂ, ਨਾਲੇ ਆਂਹਦੇ ਸੀ ਪੈਟਰੋਲ।
ਸਸਤਾ।
ਸੁਪਰਸੋਨਿਕ ਦੀ। ਤੇ ਹੁਣ ਅਸੀਂ ਤੇਲ ਭਰਾਉਣਾ ਇੱਥੇ। ਤੇ ਇਹ ਤੇਲ ਭਰਾਉਣ ਲਈ ਗਏ ਸਾਥੀ ਸਾਡੇ। ਸੁਪਰਸੋਨਿਕ। ਐਂ ਤੇਲ ਪੈਂਦਾ ਜੀ ਇੱਥੇ। ਤੇ ਡੀਜ਼ਲ ਪਹਿਲਾਂ ਇੱਥੇ ਸੀਗਾ ਜੀ, ਮਹਿੰਗਾ ਕਰਤਾ ਸੀ, ਤੇ ਹੁਣ ਵੋਟਾਂ ਕਰਕੇ 28 ਅਪ੍ਰੈਲ ਨੂੰ ਚੋਣਾਂ ਹੋਣੀਆਂ ਜਿਹੜੀਆਂ ਲੋਕ ਸਭਾ ਦੀਆਂ, ਨਵੀਂ ਸਰਕਾਰ ਬਣਨੀ ਹੈ, ਯਾਨੀ ਪ੍ਰਧਾਨ ਮੰਤਰੀ ਦੀ ਚੋਣ, ਉਹਦੇ ਕਰਕੇ ਹੁਣ ਇਹਨਾਂ ਨੇ ਆਪਦੇ ਹਿਸਾਬ ਨਾਲ ਆਪ ਹੀ ਤੇਲ ਪਾਉਣਾ, ਕਿਸੇ ਨੇ ਨਹੀਂ ਇਹਨਾਂ ਕੋਲ ਆਉਣਾ। ਤੇ ਦੇਖੋ, ਤੁਹਾਨੂੰ ਦਿਖਾਉਣੇ ਆ ਵੀ ਨੇੜਿਓਂ। ਇੱਥੇ ਬਣਿਆ ਸਿਸਟਮ ਸਾਰਾ। ਤੇ ਉੱਥੋਂ ਹੁਣ ਇਹਨਾਂ ਨੇ ਦਸਤਾਨੇ ਲਏ ਪਾ ਤੇ ਤੁਹਾਨੂੰ ਦੱਸਾਂਗੇ ਵੀ ਕਿੰਨਾ ਤੇਲ ਪੈਂਦਾ ਇਹਦੇ 'ਚ। ਅੱਛਾ, ਲਓ ਜੀ, ਤੇ ਹੁਣ ਤੇਲ ਲੱਗਿਆ ਪੈਣ, ਤੁਹਾਨੂੰ ਦੱਸਾਂਗੇ ਵੀ ਕਿੰਨਾ ਪਿਆ ਤੇ ਕਿੰਨੇ ਪੈਸਿਆਂ ਦਾ ਪਿਆ। ਲਓ ਜੀ, ਲਾਤੀ ਹੁਣ ਇਹ ਟੈਂਕੀ 'ਚ। ਇੱਥੋਂ ਇੰਨੀ ਦੂਰ ਆ ਇਹ। ਇੱਥੋਂ ਇਹਨਾਂ ਨੇ ਪਹਿਲਾਂ ਸਕੈਨ ਕੀਤਾ, ਇੱਥੋਂ ਸਕੈਨ ਕੀਤਾ ਜੀ। ਇੱਥੋਂ ਹੁਣ ਮੈਨੂੰ ਲੱਗਦਾ ਆ ਹੀ ਰਿਹਾ ਹੋਊਗਾ। ਪੈਣਾ ਜੀ, ਇੱਕ ਪਾਸੇ ਪਿਆ, ਦੋ ਟੈਂਕ ਨੇ ਇਹਦੀਆਂ ਜੀ। ਡੀਜ਼ਲ ਪੈਂਦਾ ਨਾ, ਦੋ ਟੈਂਕ ਨੇ। ਉਧਰਲੀ ਟੈਂਕੀ 'ਚ ਪੈ ਗਿਆ ਜੀ ਤੇਲ ਤੇ ਇੱਧਰ ਹੁਣ ਪੈ ਰਿਹਾ। ਤੇ ਤੁਹਾਨੂੰ ਟੋਟਲ ਅਸੀਂ ਦੱਸਾਂਗੇ ਵੀ ਦੋਨਾਂ 'ਚ ਕਿੰਨਾ ਕਿੰਨਾ ਪਿਆ। ਸਫਾਈ ਹੋ ਰਹੀ ਹੈ ਜਿਹੜੀ ਉਹਨਾਂ ਦੀ ਸਾਈਡ ਵਾਲੇ ਹਿੱਸਿਆਂ ਦੀ, ਅੱਗੇ ਵਾਲਿਆਂ ਦੀ। ਇਹ ਹੁਣ ਗੱਡੀ ਖੜ੍ਹਾ ਕੇ ਤੇਲ ਪੈ ਰਿਹਾ, ਨਾਲ ਇਹ ਆਪਦੇ ਸਾਫ ਸਫਾਈ ਸਾਈਡਾਂ ਵਾਲੇ ਸ਼ੀਸ਼ੇ ਤੇ ਅਗਲੇ ਇਹਦੀ ਹੋ ਰਹੀ ਹੈ ਜੀ। ਡਰਾਈਵਰ ਦੀਆਂ ਬੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਤੇ ਕਲੀਨਰ ਤਾਂ ਹੁੰਦਾ ਹੀ ਨਹੀਂ ਇੱਥੇ ਜੀ, ਕੰਡਕਟਰ ਨਹੀਂ ਹੁੰਦਾ ਜੀ ਇੱਥੇ, ਨੌਕਰ ਕਲਚਰ ਹੈ ਨਹੀਂ ਜੀ। ਜੇ ਇੱਕ ਦਾ ਸਹਾਇਕ ਐਵੇਂ ਆਪਾਂ ਰੱਖ ਲੈਂਦੇ ਆ, ਉਹ ਨਹੀਂ ਜੀ।
ਸਫਾਈ ਹੋ ਗਈ ਜੀ ਸ਼ੀਸ਼ਿਆਂ ਦੀ ਸਾਡੀ ਤੇ ਤੇਲ ਪੈ ਰਿਹਾ। ਇਹ ਗੱਡੀ ਹੈ ਜੀ, ਇਹਨੂੰ ਕਹਿੰਦੇ ਆ ਟ੍ਰੇਲਰ, ਐਸ ਨੂੰ ਟ੍ਰੇਲਰ ਕਹਿੰਦੇ ਆ ਜੀ। ਤੇ ਸਾਰੀ ਇਹਦੀ 70, 72, 73 ਫੁੱਟ ਹੋਊਗਾ ਜੀ ਜਿਹੜਾ ਟੋਟਲ ਇਹ ਟਰੱਕ ਦੇ ਵਿੱਚ ਇਹ ਟ੍ਰੇਲਰ ਪਾ ਕੇ। ਹੁਣ ਇਹ ਸਾਰੀ ਡਰਾਈਵਰ ਨੇ ਸਾਰੀ ਚੈੱਕ ਕਰਨਾ ਹੁੰਦਾ ਜੀ, ਸਾਰਾ ਕੁਝ ਆਲਾ ਦੁਆਲਾ ਦੇਖਣਾ ਇਹਨਾਂ ਨੇ ਵੀ। ਹਾਂ, ਦੇਖਣਾ ਸਾਰਾ ਕੁਝ ਵੀ ਕਿਵੇਂ ਚੈੱਕ ਕਰ ਰਹੇ ਨੇ। ਆਹ ਇੰਡੀਕੇਟਰ ਆ, ਜਿਵੇਂ ਬਕਾਇਦਾ ਇੰਡੀਕੇਟਰ ਚੈੱਕ ਕੀਤੇ ਆ, ਮਗਰ ਇੰਡੀਕੇਟਰ ਲੱਗਣੇ ਆ ਉਹਨੂੰ, ਉੱਤੇ ਮਿੱਟੀ ਵਗੈਰਾ ਪੈ ਜਾਂਦੀ ਹੈ। ਹਾਂ, ਬਸ ਆਪਦਾ ਨੰਬਰ ਪਲੇਟ ਹੱਥ ਮਾਰ ਕੇ ਗਏ ਆ, ਕੱਲੀ ਕੱਲੀ ਚੀਜ਼ ਤੇ ਉਹ ਕਰਕੇ ਗਏ ਆ। ਇਹ ਆ ਟਰੱਕ ਵਾਲਿਆਂ ਦੀ ਜ਼ਿੰਦਗੀ। ਐਡੀ ਸੌਖੀ ਜ਼ਿੰਦਗੀ ਇੱਥੇ ਵੀ ਨਹੀਂ। ਐਡੀ ਵੱਡੀ ਚੀਜ਼ ਨੂੰ ਕੰਟਰੋਲ ਕਰਨਾ ਇੱਕ। ਉਹ ਦੇਖੋ ਸਾਹਮਣੇ ਇੱਕ ਹੋਰ ਦਿਖਾਉਣਾ ਤੁਹਾਨੂੰ, ਆਹ ਲੱਕੜ ਤੇ ਇਹ ਪੈਟਰੋਲ ਪੰਪ ਆ।
405 ਲੀਟਰ।
405। ਲਓ ਜੀ, ਇਹ ਤੁਹਾਨੂੰ ਦਿਖਾਉਣੇ ਆ ਹੁਣ 405 ਲੀਟਰ ਪਿਆ ਜੀ। ਹਾਂ, ਇੱਧਰ ਆ ਗਿਆ ਜੀ, ਆਹ ਸੀ ਜੀ। ਇਹ ਲੀਟਰ ਆ ਜੀ। ਹਾਂ, 405 ਲੀਟਰ ਤੇ 647 ਤੇ ਇਹਦਾ ਪੈਸਾ ਬਣ ਗਿਆ ਜੀ। ਤੇ ਉਹੀ ਪਿਆ ਇੱਧਰਲਾ ਪਾਸੇ ਹੈ ਜੀ। ਟੋਟਲ ਇਹਦਾ ਪੈਸਾ ਬਣ ਗਿਆ ਜੀ 647 ਤੇ ਯਾਨੀ ਕਿ 36-37 ਹਜ਼ਾਰ ਦੇ ਕਰੀਬ ਬਣ ਗਿਆ ਹੋਊਗਾ ਜੀ। ਦੋਨੇ ਟੈਂਕੀਆਂ 'ਚ ਤੇਲ ਲਿਆ ਸੀ ਭਰਵਾ ਤੇ ਹੁਣ ਦੱਸਦੇ ਆ ਵੀ ਕਿੰਨਾ ਤੇਲ ਪਿਆ। ਬਲਜਿੰਦਰ, ਕਿੰਨਾ ਪੈ ਗਿਆ ਹੋਣਾ ਤੇਲ?
405 ਲੀਟਰ।
405 ਲੀਟਰ ਦੋਨਾਂ ਟੈਂਕਾਂ 'ਚ। ਤੇ 405 ਤੇ ਕਿੰਨੇ ਦਾ ਬਣ ਗਿਆ ਉਹ ਆਪਣਾ ਰੇਟ ਕੀ ਹੋਊਗਾ, ਇੱਧਰਲਾ ਕੀ ਹੋਊ ਤੇ?
700, 750 ਦਾ ਬਣ ਗਿਆ।
750 ਤੇ ਕਿੰਨਾ ਬਣ ਗਿਆ ਆਪਣਾ ਇੰਡੀਆ ਦਾ?
ਕੋਈ 42-45 ਹਜ਼ਾਰ ਦਾ ਬਣ ਗਿਆ।
42 ਤੋਂ 45 ਹਜ਼ਾਰ ਦਾ ਬਣ ਗਿਆ ਜੀ ਡੀਜ਼ਲ। ਡੀਜ਼ਲ ਦਾ ਰੇਟ ਘੱਟ ਆ, ਪਹਿਲਾਂ ਰੇਟ ਵੱਧ ਸੀ, ਆ ਚੋਣਾਂ ਕਰਕੇ ਰੇਟ ਘਟਾਤਾ ਜੀ। ਹੈਂ? ਤੇ ਇੱਧਰ ਨੂੰ ਲੱਗਦੀ ਹੈ।
ਤੇਲ ਹਾਂ ਘਟ ਗਿਆ ਜੀ ਇੱਕ ਪਾਸੇ ਦਾ ਜੀ ਇਹ, ਤੇ 1150 ਤੇ 1200 ਹੀ ਪੈ ਜੂ ਤੁਹਾਨੂੰ। 1200 ਕਿਲੋਮੀਟਰ ਹੁਣ ਇੱਥੋਂ ਮੰਨ ਲਓ ਅਸੀਂ ਰਵਾਨਾ ਹੋ ਰਹੇ ਹਾਂ। ਸਫ਼ਰ ਸਾਡਾ 1200 ਕਿਲੋਮੀਟਰ ਦਾ ਜੀ। 1200 ਚ ਵੇਖ ਲਓ ਵੀ 42 ਤੇ 45 ਦੇ ਵਿੱਚ ਵਿੱਚ ਜਿਹੜਾ 1000 ਦਾ ਆਪਣਾ ਜੇ ਦੇਖੀਏ ਤਾਂ ਤੇਲ ਪੈ ਗਿਆ। ਇੱਥੋਂ 700 ਵੀ ਕਹਿ ਸਕਦੇ, 800 ਇਹਨਾਂ ਨੂੰ ਕਹਿੰਦੇ ਆ। ਤੇ ਕਿਉਂਕਿ 1-1 ਰੁਪਈਆ ਇੱਥੇ 60 ਰੁਪਈਆ ਦਾ ਮੰਨ ਲਓ ਹੈਗਾ ਜੀ ਡਾਲਰ ਆ ਜਿਹੜਾ, ਉਹ ਆਪਣਾ 1 ਰੁਪਈਆ ਇਹ ਇੱਥੇ 60 ਰੁਪਈਏ ਆ। ਤੇ ਹੁਣ ਅਗਲੇ ਸਫ਼ਰ ਲਈ ਸਾਡੇ ਜੀ ਰਵਾਨਾ ਹੋ ਰਹੇ ਹਾਂ ਅਸੀਂ। ਤੇ ਆਹ ਤੁਹਾਨੂੰ ਇੱਕ ਹੋਰ ਚਿਲਵਾਕ ਹੈਨਾ, ਚਿਲਵਾਕ ਹੈਰੀਟੇਜ ਆ ਜਿਹੜਾ, ਵੇਖੋ ਆ ਕੋਈ ਗੋਡਾਊਨ ਆ ਜਿਹੜੇ ਇਹਨਾਂ ਦਾ ਬਿਜ਼ਨਸ ਦੇ ਪੁਆਇੰਟ ਆ।